ਗੁਰੂ ਨਾਨਕ ਸਾਹਿਬ ਤੋਂ 300 ਸਾਲ ਪਹਿਲਾਂ ਭਗਤ ਜੈਦੇਵ ਨੇ, ਕਿਉਂਕਿ ਸਾਡੇ ਅੰਦਰ ਦੀ ਕਮਜ਼ੋਰੀ ਹੈ। ਸਾਧ ਸੰਗਤ, ਤੁਹਾਡਾ ਦੋਸ਼ ਨਹੀਂ, ਤੁਸੀਂ ਕਿਰਤ ਕੱਢ ਕੇ, ਕਿਰਤ ਕਰਕੇ, ਪੈਸੇ ਦੇ ਕੇ, ਟਾਈਮ ਕੱਢ ਕੇ ਆਉਂਦੇ ਹੋ, ਪਰ ਸੱਚ ਇਹ ਵਿੱਚ ਅਸੀਂ ਇਮਾਨਦਾਰੀ ਨਾਲ ਗੁਰੂ ਦੇ ਸ਼ਬਦ ਦੀ ਕਥਾ ਕਰੀਏ, ਦੁਨੀਆ ਵਿੱਚ ਇਹੋ ਜਿਹਾ ਸਰਬ ਵਿਆਪੀ ਸਰਬ ਸਾਂਝੀਵਾਲਤਾ ਵਾਲਾ ਨਾ ਕੋਈ ਗ੍ਰੰਥ ਮਿਲੇਗਾ, ਨਾ ਕੋਈ ਧਰਮ ਮਿਲੇਗਾ, ਸਭ ਨੂੰ ਆਪਣੀ ਗਲਵੱਕੜੀ ਵਿੱਚ ਲੈਣ ਵਾਲਾ। ਮੈਂ ਫਿਰ ਉਸੇ ਵਿਸ਼ੇ ਤੇ ਰਹਾਂਗਾ। ਹੁਣ ਬਾਣੀ ਵਿੱਚ ਅਸੀਂ ਕਹਿੰਦੇ ਆ 15 ਭਗਤਾਂ ਦੀ ਬਾਣੀ, ਮੈਂ ਵੀ ਕਹਿੰਦਾ ਕਥਾ 'ਚ, ਪਰ 14 ਦੇ ਨਾਮ ਨਾਲ ਭਗਤ ਹੈ, ਇੱਕ ਦੇ ਨਾਮ ਨਾਲ ਗੁਰੂ ਨੇ ਬਿਲਕੁਲ ਚੇਂਜ ਨਹੀਂ ਕੀਤਾ। ਸ਼ੇਖ ਫਰੀਦ ਦਾ 3 ਵਾਰੀ ਸਰਲੇਖ ਹੁੰਦਾ ਹੈ ਆਸਾ ਰਾਗ ਵਿੱਚ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ। ਉਸ ਤੋਂ ਬਾਅਦ ਰਾਗ ਸੂਹੀ ਵਿੱਚ ਬੇੜਾ ਬੰਧ ਨਾ ਸਕਿਓ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਦੋ ਸ਼ਬਦ। ਪਰ ਤੀਸਰੀ ਵਾਰੀ ਸ਼ਲੋਕ ਨੇ ਤਿੰਨਾਂ ਥਾਵਾਂ ਤੇ ਕਿਤੇ ਵੀ ਸਤਿਗੁਰਾਂ ਨੇ ਇਹ ਸ਼ਬਦ ਨਹੀਂ ਲਿਖਿਆ ਬਾਣੀ ਭਗਤ ਫਰੀਦ ਕੀ, ਜਿਹੜਾ ਨਾਮ ਉਹਨਾਂ ਦੇ ਨਾਮ ਨਾਲ ਬੋਲਿਆ ਜਾਂਦਾ ਸੀ, ਬਾਣੀ ਸ਼ੇਖ ਫਰੀਦ ਜੀਓ ਕੀ। ਭਗਤ ਲਫ਼ਜ਼ ਨਹੀਂ ਵਰਤਿਆ, ਉੱਥੇ ਸ਼ੇਖ ਲਫ਼ਜ਼ ਦੀ ਵਰਤੋਂ ਕੀਤੀ। ਇਹਦਾ ਮਤਲਬ ਗੁਰੂ ਨੂੰ ਰੂਹਾਨੀ ਤੌਰ ਤੇ ਸਿਖਰ ਤੇ ਪਹੁੰਚੇ ਹੋਏ ਸ਼ੇਖ ਲਫ਼ਜ਼ ਨਾਲ ਕੋਈ ਨਫ਼ਰਤ ਨਹੀਂ। ਸਤਿਗੁਰਾਂ ਨੇ ਫਿਰ ਮੇਰੀ ਬੇਨਤੀ ਧਿਆਨ ਨਾਲ ਦੇਖਿਓ, ਭਗਤ ਨਹੀਂ ਵਰਤਿਆ। ਹਾਂ, ਜਿਨ੍ਹਾਂ ਨੂੰ ਲੋਕ ਇਨਸਾਨ ਵੀ ਨਹੀਂ ਸਨ ਸਮਝਦੇ, ਸ਼ੂਦਰ ਕਹਿੰਦੇ ਸਨ, ਉਹਨਾਂ ਨੂੰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਨੇ ਭਗਤ ਦਾ ਉੱਚਾ ਦਰਜਾ ਦਿੱਤਾ ਹੈ। ਮੈਂ ਇਸ ਕਰਕੇ ਆਪ ਨੂੰ ਬੇਨਤੀ ਕਰਾਂਗਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਛੰਦਾਬੰਦੀ ਵਿੱਚ, ਰਾਗਾਂ ਵਿੱਚ ਹੈ। ਉਸ ਤੋਂ ਇਲਾਵਾ ਸਤਿਗੁਰਾਂ ਨੇ ਉਪਰਾਗ ਬੜੇ ਵਰਤੇ ਆ। ਇਕੱਲੀ ਗੌੜੀ ਵਿੱਚ ਹੀ 12 ਪ੍ਰਕਾਰ ਦੀ ਗੌੜੀ ਹੈ। ਇਕੱਲਾ ਗੌੜੀ ਨਹੀਂ, ਤਤਕਰੇ ਦਾ ਰਾਗ ਹੈ ਗੌੜੀ, ਪਰ 12 ਤਰ੍ਹਾਂ ਦੀ ਗੌੜੀ ਹੈ। ਗੁਰੂ ਕੇ ਕੀਰਤਨੀਏ ਬੈਠੇ ਨੇ, ਗੌੜੀ ਬੈਰਾਗਣ ਹੈ, ਗੌੜੀ ਮਾਲਵਾ ਹੈ, ਗੌੜੀ ਪੂਰਬੀ ਹੈ, ਗੌੜੀ ਵੀ ਸੋਰਠ ਵੀ, ਤੇ ਦੋਨਾਂ ਦੀਆਂ ਪਿੱਠਾਂ ਜੁੜਦੀਆਂ ਨੇ ਗੌੜੀ ਵੀ ਸੋਰਠ ਦੀਆਂ, ਜੋ ਸੁਰ ਲਾਉਂਦੇ ਨੇ ਰਾਗੀ ਸਿੰਘ ਦੱਸਦੇ। ਮੈਂ ਫਿਰ ਬੇਨਤੀ ਕਰਾਂ, ਗੁਰੂ ਸਾਹਿਬ ਨੇ ਉਪਰਾਗ ਬੜੇ ਵਰਤੇ, ਪਰ ਸਤਿਗੁਰਾਂ ਨੇ ਇਹ ਰਾਗ ਨੂੰ ਮਾਧਿਅਮ ਕਿਉਂ ਬਣਾਇਆ, ਕੀਰਤਨ ਨੂੰ ਮਾਧਿਅਮ ਕਿਉਂ ਬਣਾਇਆ? ਹਾਲਾਂਕਿ ਇਹ ਵੀ ਸੱਚ ਹੈ, ਜਿਨ੍ਹਾਂ ਰਾਗਾਂ ਵਿੱਚ ਗੁਰੂ ਜੀ ਨੇ ਗਾਇਆ, ਅੱਜ ਉਹਨਾਂ ਰਾਗਾਂ ਵਿੱਚ ਜ਼ਿਆਦਾਤਰ ਬਾਣੀ ਨਹੀਂ ਗਾਈ ਜਾਂਦੀ। 22 ਵਾਰਾਂ ਨੇ, 20 ਵਾਰਾਂ ਦੇ ਨਾਲ ਸ਼ਲੋਕ ਨੇ, ਤੇ 2 ਵਾਰਾਂ ਅੱਜ ਵੀ ਪੌੜੀਆਂ ਰੂਪ ਅਸੀਂ ਪੜ੍ਹਦੇ ਹਾਂ। ਬਸੰਤ ਕੀ ਵਾਰ ਮਹੱਲ ਪੰਜਵਾਂ, ਰਾਮ ਕਲੀ ਕੀ ਵਾਰ ਰਾਏ ਬਲਵੰਤ ਤਥਾ ਸੱਤੈ ਡੂਮ ਆਖੀ। ਖਿਮਾ ਕਰਿਓ, ਮੇਰੇ ਤੋਂ ਰਿਹਾ ਨਹੀਂ ਜਾਂਦਾ, ਮੈਂ ਕੋਈ ਕਹਾਣੀ ਸ਼ੁਰੂ ਨਹੀਂ ਕਰ ਰਿਹਾ। ਮੈਂ ਕਹਿੰਦਾ ਮੈਂ ਓਨੀ ਕੁ ਗੱਲ ਕਰ ਸਕਾਂ, ਕਿਸੇ ਦੇ ਮਨ 'ਚ ਚਾਅ ਪੈਦਾ ਹੋ ਜਾਏ ਮੇਰੇ ਨੇ ਸ਼ਬਦਾਂ ਨੂੰ ਸੁਣ ਕੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਖੁਦ ਪੜ੍ਹਨ ਲੱਗ ਪਵੇ, ਉਹ ਸਾਡਾ ਮੁਥਾਜ ਨਾ ਰਹੇ, ਉਹ ਖੁਦ ਦੇ ਅੰਦਰ ਚਾਅ ਪੈਦਾ ਹੋਵੇ। ਇੰਨਾ ਵੱਡਾ ਖਜ਼ਾਨਾ ਗੁਰੂ ਗ੍ਰੰਥ ਸਾਹਿਬ 'ਚ।
ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ 9 ਧੁਨੀਆਂ ਵਰਤੀਆਂ ਨੇ। ਦੇਖੋ, ਆ ਜਿਹੜੀ ਟੁੰਡੇ ਅਸ ਰਾਜੇ ਕੀ ਧੁਨੀ, ਇਹ ਥੋੜਾ ਜਿਹਾ ਵਾਰਤਕ ਸ਼ਬਦ ਆਉਂਦੇ ਨੇ, ਬਾਕੀ ਸਰ ਪੋਇਟਰੀ ਹੈ। ਇਹ ਸ਼ਲੋਕ ਆਦ ਅੰਤ ਪੜ੍ਹਨਾ, 17 ਅਸ਼ਟਪਦੀਆਂ ਮਹੱਲੇ ਪਹਿਲੇ ਕੀ, ਇਹ ਵਾਰਤਕ ਮਿਲੇਗਾ, ਬਾਕੀ ਸਾਰਾ ਸਤਿਗੁਰਾਂ ਨੇ ਰਾਗ ਵਿੱਚ ਗਾਇਆ। ਕਿਉਂ? ਮੈਂ ਪਿਛਲੇ ਦਿਨ ਹੀ ਕਿਹਾ ਕਿ ਮੈਂ ਬੋਲਾਂਗਾ ਪੰਜਾਬੀ 'ਚ, ਭਾਵੇਂ ਪੋਇਟਰੀ ਕਵਿਤਾ ਹੀ ਪੜ੍ਹਾਂ, ਪਰ ਜਿਹੜਾ ਪੰਜਾਬੀ ਸਮਝਦਾ ਉਹਨੂੰ ਹੀ ਸਮਝ ਪਏਗੀ। ਜੇ ਆਪ ਅੰਗਰੇਜ਼ੀ ਵਿੱਚ ਲੈਕਚਰ ਦਿਓਗੇ, ਮੈਨੂੰ ਨਹੀਂ ਪਤਾ ਲੱਗਦਾ, ਮੈਂ ਬੈਠਾ ਰਹਾਂਗਾ, ਪਰ ਮੇਰੇ ਖਾਨੇ 'ਚ, ਮੇਰੇ ਜ਼ਿਹਨ 'ਚ ਕੋਈ ਗੱਲ ਨਹੀਂ ਜਾਏਗੀ। ਯਾਦ ਰੱਖਿਓ, ਰਾਗ ਇੱਕ ਰੱਬ ਦੀ ਉਹ ਦਾਤ ਹੈ, ਇਹ ਬ੍ਰਹਿਮੰਡ ਦੀ ਆਵਾਜ਼ ਹੈ, ਬ੍ਰਹਿਮੰਡ ਦੀ ਭਾਸ਼ਾ ਹੈ। ਜਦੋਂ ਰਾਗ ਵਿੱਚ ਮਿਲਾ ਕੇ ਕਿਸੇ ਚੀਜ਼ ਨੂੰ ਗਾਓਗੇ, ਸੱਚ ਇਹ ਵੇ ਸੰਗੀਤ ਤੇ ਰਾਗ ਸੁਣਨ ਵਾਲੇ ਦੇ ਅੰਦਰ ਨੂੰ ਟਿਕਾ ਬਖਸ਼ਣ ਲੱਗ ਜਾਂਦਾ ਹੈ।